ਗੁੱਡ ਮਾਰਨਿੰਗ ਜੀ, ਅੱਜ ਹੈ 8 ਦਸੰਬਰ ਤੇ daily vlog ਡੇ 110, 110 ਬਲੌਗ ਹੋ ਗਏ ਤੇ ਅੱਜ ਦੇ ਬਲੌਗ ਦੀ ਸ਼ੁਰੂਆਤ ਕੀਤੀ ਆ। ਆਫਿਸ ਖੋਲਤਾ ਤੇ ਤੁਹਾਨੂੰ ਦਿਖਦਾ ਹੋਊਗਾ ਮੈਂ ਰੈਡੀ ਪਿਆ ਵਾਂ। ਰੈਡੀ ਤਾਂ ਕਿਉਂਕਿ ਮੈਂ ਮੇਰੇ ਫਾਦਰ ਇਨ ਲਾਅ ਨਾਲ ਜਾ ਰਿਹਾ ਵਾਂ ਲਹਿਰੇ, ਉੱਥੇ ਕੰਮ ਹੈ, ਪ੍ਰੋਜੈਕਟਰ ਲਾਉਣੇ ਨੇ, ਜਿਵੇਂ ਤੁਹਾਨੂੰ ਮੈਂ ਕੱਲ੍ਹ ਬਲੌਗ 'ਚ ਦੱਸਿਆ ਸੀ। ਫੋਨ ਡਿੱਗ ਗਿਆ ਸੀਗਾ ਬਾਈ। ਪਹੁੰਚ ਗਏ ਅਸੀਂ ਉਰੇ, ਪਰ ਅਜੇ ਕੋਈ ਆਇਆ ਨਹੀਂ ਹੈਗਾ। ਬਸ ਅਸੀਂ ਇੰਸਟਾਲ ਕਰ ਦਾਂਗੇ ਪ੍ਰੋਜੈਕਟਰ। ਕਾਲਜ ਤਾਂ ਵਧੀਆ, ਬਟ ਸਾਂਭ ਸੰਭਾਲ ਘੱਟ ਕਰੀ ਹੋਈ ਹੈ ਨਾ। ਇੰਸਟਾਲ ਹੋ ਰਿਹਾ ਪ੍ਰੋਜੈਕਟਰ ਸਾਡਾ। ਤੇ ਸਾਡਾ ਪ੍ਰੋਜੈਕਟਰ ਹੋ ਗਿਆ ਇੰਸਟਾਲ, ਦੇਖੋ। ਪਰ ਅਸੀਂ 5 ਪ੍ਰੋਜੈਕਟਰ ਇੰਸਟਾਲ ਕਰਨੇ ਆ ਤੇ ਹੁਣ ਤੱਕ ਅਸੀਂ 3 ਕਰਤੇ, 2 ਰਹਿ ਗਏ। ਤਿੰਨ ਇੰਸਟਾਲ ਹੋ ਗਏ। ਇੱਧਰ ਵੀ ਕਰਨਾ ਹਾਲੇ PRO। ਇੱਧਰ ਆਪਾਂ ਇੱਧਰ PO ਆਪਾਂ ਇੱਧਰ ਕਰਦਾ। ਤਾਂ ਜੀ ਫਾਈਨਲੀ ਇੰਸਟਾਲ ਹੋ ਗਏ ਸਾਡੇ ਸਾਰੇ ਲੈਪਟਾਪ। ਤੇ ਜਿਹੜੇ ਅਸੀਂ ਇਹ ਲੈਪਟਾਪ ਇੰਸਟਾਲ ਕਰਨੇ ਲਹਿਰੇ ਅੱਗੇ ਆ ਹੀਰਾ ਭੱਠਲ ਜੋ ਕਾਲਜ ਆ ਉੱਥੇ, ਤੇ ਪੂਰੇ ਇੰਸਟਾਲ ਕਿਉਂ ਕਰੇ ਨੇ? ਜੋ ਬਲਾਕ ਸਮਿਤੀ ਦੀਆਂ ਚੋਣਾਂ ਹੋ ਰਹੀਆਂ ਨੇ, ਇਲੈਕਸ਼ਨਸ ਹੋ ਰਹੇ ਨੇ, ਉਹਨਾਂ ਦੀ ਟ੍ਰੇਨਿੰਗ ਜਾਂ ਉਹਨਾਂ ਬਾਰੇ ਇਨਫੋਰਮੇਸ਼ਨ ਦੇਣੀ ਹੈ ਜੋ ਗੌਰਮੈਂਟ ਅਫੀਸ਼ੀਅਲਸ ਨੇ, ਗਵਰਨਮੈਂਟ ਨੇ ਉਹਨਾਂ ਦੀ ਡਿਊਟੀ ਲਾਈ ਹੈ, ਤਾਂ ਉਹਦੇ ਲਈ ਉਹਨਾਂ ਨੂੰ ਇਹ ਪ੍ਰੋਜੈਕਟਰਸ ਦੀ ਲੋੜ ਸੀਗੀ। ਤੇ ਪ੍ਰੋਜੈਕਟਰ ਉੱਤੇ ਲੈਪਟਾਪ ਦੇ ਨਾਲ ਉਹ ਆਪਣੀ ਜੋ ਵੀ ਇਹਨਾਂ ਨੇ PPT ਵਗੈਰਾ ਬਣਾਈਆਂ ਹੋਣਗੀਆਂ ਉਹ ਚਲਾਉਣਗੇ। ਆਪਣਾ ਕੰਮ ਸੀਗਾ ਪ੍ਰੋਜੈਕਟਰ ਇੰਸਟਾਲ ਕਰਨ ਦਾ, ਆਪਾਂ ਕਰਤਾ। ਤੇ ਹੁਣ ਅਸੀਂ ਆਏ ਹਾਂ ਲਹਿਰੇ BDO ਦਫ਼ਤਰ, ਉਰੇ ਉਹ ਜਾਣਕਾਰ ਨੇਗੇ ਜਿਨ੍ਹਾਂ ਨੂੰ ਮਿਲਣਾ। ਉੱਧਰ ਕੰਮ ਹੋ ਗਿਆ ਆਪਣਾ ਤੇ ਉੱਧਰ ਚੱਲ ਪਏ ਉਹਨਾਂ ਦੇ ਜੋ ਹਨਾ ਮੀਟਿੰਗ ਜਾਂ ਇੱਕ ਤਰ੍ਹਾਂ ਦੀ ਕੀ ਕਹਿੰਦੇ ਨੇ ਇਹਨੂੰ, ਕਲਾਸਿਸ ਚੱਲਣੀਆਂ ਸੀਗੀਆਂ, ਜੋ ਵਰਕਸ਼ਾਪ, ਹਾਂ ਜੋ ਵਰਕਸ਼ਾਪ ਚੱਲਣੀ ਸੀ ਨਾ ਉਹ ਚੱਲ ਪਈ। ਤੇ SDM ਆਏ ਸੀ ਲਹਿਰੇ ਅੱਗੇ ਦੇ, ਉਹ ਗੇੜਾ ਮਾਰ ਕੇ ਚਲੇ ਗਏ। ਤੇ ਹੁਣ ਆਪਾਂ ਆਏ ਹਾਂ BDO office. ਮੇਲਾ ਵਿਛੜ ਗਿਆ ਹੋ ਗਿਆ ਸਾਰਾ ਇਹਨਾਂ ਦਾ। ਤੇ ਬਸ ਆਪਾਂ ਹੁਣ ਆਪਦੇ ਪ੍ਰੋਜੈਕਟਰ ਪੈਕ ਕਰਦੇ ਹਾਂ ਤੇ ਜਾਂਦੇ ਹਾਂ ਘਰ ਨੂੰ। ਤੇ ਮੈਂ ਘਰੇ ਜਾ ਕੇ ਉਧਰ ਡੈਡੀ ਨਾਲ ਜਾ ਕੇ ਆਉਣਾ ਵਾ ਰਾਏਕੋਟ। ਤੇ ਹੋ ਗਈ ਸਾਡੀ ਮੀਟਿੰਗ ਬਹੁਤ ਵਧੀਆ। ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸ ਸੰਗਰੂਰ ਨੂੰ।
ਤਾਂ ਤੁਸੀਂ ਵੀ ਅਗਰ ਪ੍ਰੋਜੈਕਟ ਬੁਕਿੰਗ ਕਰਾਉਣਾ ਚਾਹੁੰਦੇ ਹੋ ਤਾਂ ਕਿਤੇ ਨਹੀਂ ਜਾਣਾ, ਡਿਸਕ੍ਰਿਪਸ਼ਨ 'ਚ ਨੰਬਰ ਨੇ, ਕਾਲ ਕਰੋ। ਮੈਂ ਤੇ ਪਾਪਾ ਆ ਕੇ ਪ੍ਰੋਜੈਕਟਰ ਤੁਹਾਡੇ ਲਗਾ ਕੇ ਜਾਵਾਂਗੇ। ਜੇ ਅਗਰ ਸਾਨੂੰ ਰਿਹਾ ਸੈੱਟ ਕਿ ਥੋੜ੍ਹੀ ਜਿਹੀ ਕੁਛ ਘੰਟਿਆਂ ਦੀ ਮੀਟਿੰਗ ਹੈ ਤਾਂ ਅਸੀਂ ਬੈਠਾਂਗੇ ਵੀ, ਅਦਰਵਾਈਜ਼ ਤੁਹਾਨੂੰ ਸਾਰਾ ਦੱਸ ਕੇ ਕਰਕੇ ਸਮਝਾ ਕੇ ਚਲੇ ਜਾਵਾਂਗੇ। ਫਿਰ ਤੁਸੀਂ ਚਾਹੇ ਉਹਨੂੰ ਇੱਕ ਦਿਨ ਲਾਓ, 2 ਦਿਨ ਲਾਓ, ਉਸ ਅਕੋਰਡਿੰਗ ਪੇਮੈਂਟ ਹੋ ਜਾਏਗੀ ਤੇ ਬਾਅਦ ਵਿੱਚ ਅਸੀਂ ਜਦੋਂ ਫੰਕਸ਼ਨ ਕੰਪਲੀਟ ਹੋ ਗਿਆ ਉਦੋਂ ਅਸੀਂ ਲੈ ਜਾਵਾਂਗੇ। ਤਾਂ ਟੈਨਸ਼ਨ ਲੈਣ ਦੀ ਲੋੜ ਕੋਈ ਨਹੀਂ। Projector booking, air ticketing, everything ਲਈ ਇੱਕ ਹੀ ਨਾਮ ਟਰੈਵਲ ਮੈਟ, ਕਾਲ ਕਰੋ ਬਸ। ਤੇ ਹੁਣ ਅਸੀਂ ਜਾ ਰਹੇ ਹਾਂ ਵਾਪਸ ਸੰਗਰੂਰ। ਓ ਯਾਰ, ਇੰਨਾ ਜਾਮ, ਇੰਨਾ ਟਾਈਮ ਤਾਂ ਮੈਨੂੰ ਲਹਿਰੇ ਤੋਂ ਸੰਗਰੂਰ ਆਉਂਦੇ ਨਹੀਂ ਲੱਗਿਆ ਜਿੰਨਾ ਟਾਈਮ ਉਰੇ ਲੱਗ ਗਿਆ ਖੜੇ ਨੂੰ। ਬਹੁਤ ਬੁਰੇ ਹਾਲ ਹੈ ਯਾਰ। ਦੇਖੋ, ਟ੍ਰੈਫਿਕ ਲਾਈਟਸ ਹੈਗੀਆਂ ਨੇ ਪਰ ਚੱਲਦੀ ਨਹੀਂ ਹੈਗੀਆਂ। ਲਓ, ਇਹਨਾਂ ਨੂੰ ਚਲਾ ਦਿਓ, ਦਿਖਾਵੇ ਨੂੰ ਲਾਈਆਂ ਹੋਈਆਂ ਨੇਗੀਆਂ। ਔਰ ਯਾਰ, ਵਾਹਿਗੁਰੂ ਦੀ ਕਿਰਪਾ ਨਾਲ ਇੱਕ ਟਿਕਟ ਬੁੱਕ ਕਰਕੇ ਹਟਿਆ ਹੁਣੀ ਆਉਣ ਸਾਰ ਘਰੇ। ਟਿਕਟ ਦੀ ਹੋ ਗਈ ਪਰ ਦਿੱਤੀ ਆ, ਨੋ ਪ੍ਰੋਫਿਟ ਨੋ ਲਾਸ ਦੀ ਆ, ਪਰ ਚਲੋ ਕਈ ਵਾਰ ਕੰਮ ਅੜ ਜਾਂਦਾ ਹੁੰਦਾ ਤੇ ਕੱਢਣੀਆਂ ਪੈਂਦੀਆਂ ਨੇ ਗਰਾਰੀਆਂ। ਤਾਂ ਚਲੋ ਕੋਈ ਨਾ, ਹੋਰ ਕੰਮ ਆਊਗਾ। ਤਾਂ ਜੀ ਹੁਣ ਮੈਂ ਬਸ ਜਾ ਰਿਹਾ ਮੈਂ ਰਾਏਕੋਟ ਡੈਡੀ ਨਾਲ, ਤਾਂ ਬਸ ਹੁਣ ਰਾਏਕੋਟ ਜਾ ਕੇ ਇੱਕ ਜ਼ਰੂਰੀ ਕੰਮ ਆ ਉਹ ਕਰ ਲਈਏ।
ਅੱਜ ਦਫ਼ਤਰ ਖੁੱਲਿਆ ਹੋਇਆ ਕਿ?
ਦਫ਼ਤਰ ਖੁੱਲ੍ਹਿਆ ਹੀ। ਮੈਂ ਤੇ ਪਾਪਾ ਜਾ ਰਹੇ ਹਾਂ ਰਾਏਕੋਟ, ਰਾਹ 'ਚ ਮਾਮਾ ਜੀ ਨੂੰ ਬਿਠਾਉਣਾ ਤੇ ਉੱਥੇ ਜਿਹੜਾ ਜ਼ਰੂਰੀ ਕੰਮ ਆ ਉਹ ਕਰੀਏ। ਪਹਿਲਾਂ ਯਾਰ ਚ CNG ਪਵਾਈ।
CNG ਕਿੱਥੋਂ ਪਾਉ?
ਰਾਹ 'ਚ ਪਾਉਣੇ ਆ, ਬਹਾਦਰਪੁਰ ਕੋਲ ਹੈਗਾ। ਮਾਮਾ ਜੀ ਨੂੰ ਲੈਣ ਪਹੁੰਚੇ ਹਾਂ ਧਨੌਲੇ, ਮਾਮਾ ਜੀ ਨੂੰ ਨਾਲ ਲੈ ਕੇ ਜਾਣਾ। ਮੈਂ ਡੈਡੀ ਨੂੰ ਕਿਹਾ ਸੀ ਆਪਾਂ ਜਾਏ ਆਉਣੇ ਆ, ਨਹੀਂ ਮਾਮਾ ਜੀ ਨੂੰ ਨਾਲ ਲੈ ਕੇ ਜਾਣਾ। ਤਾਂ ਹੁਣ ਮਾਮਾ ਜੀ ਨੂੰ ਲੈਣ ਗਏ ਨੇ ਅੰਦਰੋਂ। ਮੈਂ ਗੱਡੀ ਮੋੜ ਕੇ ਖੜਾਈ ਆ। ਹੋ, ਅੱਜ ਤਾਂ ਸਾਰਾ ਦਿਨ ਸਫ਼ਰ 'ਚ ਹੀ ਲੰਘ ਗਿਆ। ਆਫਿਸ ਖੋਲ ਕੇ ਰੱਖਿਆ ਹੋਇਆ ਵਾ, ਇੱਕ ਅੰਕਲ ਨੂੰ ਮਿਲਣਾ ਸੀਗਾ, ਅੰਕਲ ਨੇ ਆਉਣਾ ਸੀ, ਕੱਲ੍ਹ ਨੂੰ ਮਿਲਿਆ ਜੀ ਹੁਣ ਅੰਕਲ ਨਾਲ। ਕਈ ਵਾਰ ਹੁੰਦਾ, ਕਈ ਵਾਰ ਤਾਂ ਨਾ ਮੇਰਾ ਗੱਡੀ 'ਚ ਦਿਨ ਲੰਘ ਜਾਂਦਾ। ਚਾਚੂ ਫੋਨ ਕਰਕੇ ਪੁੱਛਾਂ ਕ੍ਰਿਸ਼ਨਾ ਨੂੰ ਲੈਣ ਵਗ ਗਿਆ ਮੇਰੀ ਭਰਜਾਈ ਨੂੰ ਜਾਂ ਨਹੀਂ। ਤਾਂ ਜੀ ਰਾਏਕੋਟ ਰੁਕੇ ਸੀਗੇ। ਇਹ ਮੇਰੇ ਭੂਆ ਜੀ ਦਾ ਬੇਟਾ ਕੁਲਵਿੰਦਰ ਵੀਰਾ, ਤੇ ਵੀਰੇ ਨੇ ਖਵਾਈ, ਮੈਂ ਤਾਂ ਛੋਟਾ ਹੀ ਹਾਂ ਵੀਰੇ ਤੋਂ ਬਹੁਤ, ਵੀਰੇ ਨੇ ਉਹਦੇ ਛੋਟੇ ਭਰਾ ਨੂੰ ਚੀਜ਼ੀ ਖਵਾਈ। ਇਹ ਉਰੇ ਆ ਰਾਏਕੋਟ ਆਪਣੀ ਬੈਂਕ ਕਲੋਨੀ ਦੇ ਕੋਲੇ ਆ ਵੀਰੇ ਹੁਣਾਂ ਦਾ ਫੂਡ ਟਰੱਕ ਹੈ। ਵੀਰੇ ਦਾ ਨਾਮ ਕੀ ਹੈ? ਹਾਂ, ਬਾਈਟ ਐਕਸਪ੍ਰੈਸ। ਬਹੁਤ ਸਵਾਦ ਚਿਕਨ ਬਰਗਰ ਸੀਗਾ, ਬਹੁਤ ਸਵਾਦ। ਅਗਰ ਤੁਸੀਂ ਵੀ ਕਦੇ ਰਾਏਕੋਟ ਆਉਣੇ ਹੋ ਤਾਂ ਵੀਰੇ ਹੁਣਾਂ ਕੋਲ ਆ ਕੇ ਖਾ ਕੇ ਜਾਇਓ, ਬਹੁਤ ਸਵਾਦ ਆ ਵੀਰੇ ਹੁਣਾਂ ਦਾ।
ਫਾਈਨਲੀ ਸੰਗਰੂਰ ਆ ਗਿਆ ਤੇ ਫਾਈਨਲੀ ਸਵੇਰ ਦਾ ਹੁਣ ਜਾ ਕੇ ਮਿਲੂੰਗਾ ਆਪਦੀ ਘੋਗੜ ਨੂੰ। ਘੋਗੜ ਨੂੰ ਸਵੇਰ ਦੁਪਹਿਰੇ ਲਿਆਇਆ ਸੀਗਾ ਕ੍ਰਿਸ਼ਨਾ ਉੱਧਰੋਂ ਸਕੂਲ ਤੋਂ, ਮੈਂ ਕਿਉਂਕਿ ਗਿਆ ਹੋਇਆ ਸੀ ਰਾਏਕੋਟ, ਤਾਂ ਉਦੋਂ ਦੇ ਉੱਧਰ ਹੀ ਨੇਗੇ, ਕਿਉਂਕਿ ਕ੍ਰਿਸ਼ਨਾ ਦੇ ਪਾਪਾ ਚਲੇ ਗਏ ਸੀਗੇ ਭਵਾਨੀਗੜ੍ਹ ਇੱਕ ਹੋਰ ਪ੍ਰੋਜੈਕਟਰ ਬੁਕਿੰਗ ਤੇ, ਤਾਂ ਉਹ ਹੁਣੀ ਆਏ ਨੇ ਉਹ ਵੀ ਵਾਪਸ, ਤੇ ਹੁਣੀ ਮੈਂ ਸੰਗਰੂਰ ਆਇਆ ਤੇ ਹੁਣ ਕਾਲ ਆਈ ਸੀ ਮੈਨੂੰ ਕਿ ਤੁਸੀਂ ਆ ਗਏ, ਮੈਂ ਕਿਹਾ ਯੈਸ, ਤੇ ਹੁਣ ਮੈਂ ਲੈ ਕੇ ਆਉਣਾ। ਬਾਕੀ ਬਹੁਤ ਥਕਾਵਟ ਹੋ ਗਈ ਯਾਰ ਅੱਜ। ਅੱਜ ਤਾਂ ਮੇਰਾ ਸਾਰਾ ਦਿਨ ਮੇਨਲੀ ਗੱਡੀ 'ਚ ਹੀ ਲੰਘਿਆ। ਅੱਜ ਆਫਿਸ ਵਧਾ ਕੇ ਆਉਣਾ ਵਾ, ਸਵੇਰ ਦਾ ਆਫਿਸ ਖੋਲ੍ਹਿਆ ਹੋਇਆ। ਤਾਂ ਜੀ ਅਸੀਂ ਆ ਗਏ ਘਰੇ। ਅੱਜ ਤਾਂ ਬਹੁਤ ਥੱਕ ਗਿਆ, ਤਾਂ ਬਹੁਤ ਇੱਕ ਜ਼ਰੂਰੀ ਕੰਮ ਸੀ, ਅਗਰ ਜੇ ਹੋ ਗਿਆ ਤਾਂ ਫਿਰ ਮੈਂ ਤੁਹਾਨੂੰ ਅਪਡੇਟ ਕਰੂੰਗਾ, ਪਰ ਅਜੇ ਤਾਂ ਕਰਕੇ ਆਏ, ਦੇਖਦੇ ਹਾਂ ਕੀ ਬਣਦਾ। ਤਾਂ ਅੱਜ ਦੇ ਲਈ ਇੰਨਾ ਹੀ ਵਲੋਗ ਦੇ ਵਿੱਚ, ਅਰਦਾਸ ਕਰਿਓ ਕਿ ਉਹ ਕੰਮ ਹੋ ਜੇ ਜਿਸ ਲਈ ਗਿਆ ਸੀ, ਤੇ ਮਿਲਦੇ ਹਾਂ ਕੱਲ੍ਹ ਨੂੰ। ਤਾਂ ਅਗਰ ਲਾਈਕ ਕਰਿਓ, ਪਸੰਦ ਆਇਆ ਜੀ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤਾਂ ਮਿਲਦੇ ਹਾਂ ਕੱਲ੍ਹ ਨੂੰ, ਗੁੱਡ ਨਾਈਟ।